ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ, ਅੱਜ ਫੇਰ ਮੇਰੇ ਪਿੰਡ ਦੇ ਗੁਰਦੁਆਰਾ ਸਾਹਿਬ ਖੜ੍ਹੇ ਆ, ਪਿੰਡ ਮਲਕਾਣੇ ਦੇ। ਤੇ ਦੱਸਣ ਦੀ ਲੋੜ ਨਹੀਂ, ਵੋਟਾਂ ਦਾ ਸਿਲਸਿਲਾ ਜਿਹੜਾ ਲਗਾਤਾਰ ਚੱਲ ਰਿਹਾ ਤੇ ਜਿਵੇਂ ਜਿਵੇਂ ਫਾਰਮ ਭਰਨ ਦੀ ਤਰੀਕ ਨੇੜੇ ਆਉਂਦੀ ਜਾਂਦੀ ਹੈ, ਉਸੇ ਤਰ੍ਹਾਂ ਹੀ ਜਿਹੜੀਆਂ ਸਰਬਸੰਮਤੀ ਵਾਲਾ ਮਸਲਾ ਉਹ ਵੀ ਅੱਗੇ ਵਧਦਾ ਜਾ ਰਿਹਾ। ਸੋ ਅੱਜ ਫੇਰ ਵਾਰਡ ਨੰਬਰ 4 ਦੇ ਸਾਰੇ ਜਿੰਨੇ ਵੀ ਵਸਨੀਕ ਸੀਗੇ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਮੈਂਬਰ ਚੁਣਿਆ ਸਾਡਾ ਵੀਰ ਗਗਨਦੀਪ, ਜਿਸ ਨੂੰ ਸਾਰੇ ਵਾਰਡ ਨੇ ਸਰਬਸੰਮਤੀ ਦੇ ਨਾਲ ਮੈਂਬਰ ਚੁਣਿਆ। ਪਹਿਲਾਂ ਪੰਜ ਮੈਂਬਰਾਂ ਦੀਆਂ ਜਿਹੜੀਆਂ ਸਰਬਸੰਮਤੀਆਂ ਮੇਰੇ ਪਿੰਡ ਦੀਆਂ ਹੋ ਚੁੱਕੀਆਂ ਨੇ ਤੇ ਇਹ ਛੇਵੇਂ ਵਾਰਡ ਦੀ ਜਿਹੜੀ ਸਰਬਸੰਮਤੀ ਹੋਈ ਹੈ, ਵਾਰਡ ਨੰਬਰ 4 ਦੀ। ਤੇ ਆਸ ਹੈ ਵੀ ਜਿਹੜੇ ਬਾਕੀ ਵਾਰਡ ਰਹਿੰਦੇ ਉਹਨਾਂ ਦੀ ਵੀ ਸਰਬਸੰਮਤੀ ਵਾਹਿਗੁਰੂ ਦੀ ਕਿਰਪਾ ਨਾਲ ਬੜੀ ਜਲਦੀ ਹੋਵੇਗੀ ਤੇ ਤੁਹਾਡੇ ਨਾਲ ਵੀਡੀਓ ਆਪਾਂ ਸਾਂਝੀ ਕਰਾਂਗੇ। ਤੇ ਹਰ ਵੀਡੀਓ ਦੇ ਵਿੱਚ ਕਹਿਣੇ ਆ ਵੀ ਜੇ ਸਰਪੰਚੀ ਦੀ ਵੀ ਸਰਬਸੰਮਤੀ ਹੁੰਦੀ ਹੈ ਤੇ ਇਹ ਗੱਲ ਹੈ ਬਹੁਤ ਵੱਡੀ ਹੋਵੇਗੀ। ਤੇ ਜ਼ਰੂਰ ਸਾਰੇ ਪਿੰਡਾਂ ਨੂੰ ਸਰਬਸੰਮਤੀਆਂ ਜਿਹੜੀਆਂ ਮੈਂਬਰਾਂ ਦੀਆਂ ਤਾਂ ਜ਼ਰੂਰ ਕਰਨੀਆਂ ਚਾਹੀਦੀਆਂ ਤੇ ਜੇ ਸਰਪੰਚੀ ਦੀਆਂ ਹੁੰਦੀਆਂ ਤਾਂ ਬਹੁਤ ਸੋਹਣੀ ਗੱਲ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।